ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ ਸੰਦੀਪ ਜੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ।
ਚਲੋ ਹੋਰ ਸੁਣਾਓ ਜੀ?
ਸਭ ਠੀਕ ਠਾਕ ਜੀ, ਕਿਰਪਾ।
ਕਿਤੇ ਬੰਦੇ ਜਦੋਂ ਪਸ਼ੂ ਪਸ਼ੂ ਚਲੋ ਵਾਲੇ ਵੇਚਣ ਹੋ ਜਾਂਦੇ ਆ, ਅੱਗੇ ਪਿਛਲੇ ਵੇਚੇ ਥੋੜ੍ਹਾ ਵੇਚੇ ਜੀ?
ਹਾਂਜੀ ਹਾਂਜੀ। ਨੋ, ਮਾਲੀ ਦੀ ਪਾਈ ਸੀ, ਉਹ ਵਿਕਿਆ ਜੀ।
ਵੇਚ ਗਏ ਹਨਾ ਜੀ, ਠੀਕ ਹੈ।
ਹਾਂਜੀ, ਵਿਕਿਆ ਸੀ, ਪਰ ਉਹ ਨਾ ਫਰਾਡ ਹੋ ਚੱਲਿਆ ਸੀ, ਮੈਂ ਬਚ ਗਿਆ।
ਕਿੰਨੇ ਟੋ ਅੱਛਾ ਜੀ, ਅੱਛਾ, ਕੀ ਚੱਕਰ ਬਣ ਗਿਆ ਜੀ?
ਹਾਂ ਹਾਂ, ਕੋਈ ਪਟਿਆਲੇ ਦੀ ਪਾਰਟੀ ਸੀ, ਉਹ ਪਟਿਆਲੇ ਦੀ, ਉਹਨਾਂ ਨੇ ਫਰਾਡ ਕਰਨਾ ਚਾਹਿਆ, ਪਰ ਮੈਂ ਚਲੋ ਮਾਲਕ ਗੁਰੂ ਰਾਮਦਾਸ ਬਚਾ ਗਿਆ।
ਪਟਿਆਲੇ ਦੀ? ਹਾਂ, ਕਹਿੰਦੇ ਹੋਣੇ ਕਿ ਇੱਥੇ ਭੇਜ ਦਿਓ।
ਆ ਨਹੀਂ, ਮੈਂ ਗੱਡੀ ਮੰਗਾ ਕੇ ਲਦਾ ਵੀ ਲਿਆ, ਤੇ ਪਹਿਲਾਂ ਆਂਦੇ ਵੀ ਅਕਾਊਂਟ 'ਚ ਪੈਸੇ ਪਾਉਣੇ, ਫਿਰ ਆਂਦੇ ਵੀ ਆ ਜਾਓ ਤੁਸੀਂ ਗੱਡੀ ਤੋਰ ਦਿਓ, ਅਸੀਂ ਫਿਰ ਪਾ ਦਿੰਦੇ ਤੁਹਾਡੇ ਬੈਂਕ 'ਚ।
ਹਾਂ ਨਹੀਂ ਇੱਥੇ ਇਹ ਕੰਮ ਗਲਤ ਆ। ਹਾਂ ਹਾਂ ਹਾਂ, ਆਹੋ ਆਹੋ ਆਹੋ।
ਬੰਦਾ ਸਾਡਾ ਗਿਆ, ਉਹ ਮੇਰਾ ਦਿਮਾਗ ਕੰਮ ਕਰ ਗਿਆ ਜੀ, ਚਲੋ ਮੈਂ ਨਹੀਂ ਭੇਜਿਆ।
ਨਹੀਂ ਨਹੀਂ ਚਲੋ ਵਧੀਆ।
ਹਾਂਜੀ,
ਨਹੀਂ ਫਰੋਡ ਤੋਂ ਪਤਾ ਥੋੜ੍ਹਾ ਜ਼ਿਆਦਾ ਹੀ ਚਲੀ ਜਾਂਦਾ।
ਬਹੁਤ ਜ਼ਿਆਦਾ ਚੱਲਣ ਡਿਆ ਜੀ।
ਹੂੰ, ਤੇ ਚਲੋ ਅੱਜ ਬਾਈ ਜੀ ਫਿਰ ਕੀ ਸੇਲ ਹੈ ਜੀ?
ਇੱਕ ਆ ਗਾਂ ਸੇਲ ਜੇ ਤੇ ਇੱਕ ਆ ਛੋਟੀ ਬੱਚੀ ਸੇਲ ਜੇ।
ਹਾਂਜੀ, ਚਲੋ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਹਾਂਜੀ, ਇਹ ਕੱਲ ਦੀ ਸੂਈ ਜੇ, ਰਾਤ ਦੀ, ਕੱਲ ਰਾਤ ਦੀ ਸੂਈ ਜੇ।
ਅੱਛਾ, ਕੱਲ ਰਾਤ ਹੀ ਸੂਈ ਹੈ। ਇਹ ਘਰ ਦਾ ਹੀ ਜੰਪ ਵਾਲੇ ਜੀ ਫਿਰ ਇਹਦਾ?
ਹਾਂਜੀ, ਘਰ ਦੀ ਘਰ ਦੀ ਤੀਸਰੇ ਸੂਏ ਸੂਈ ਜੇ, ਤੇ ਪਿੱਛੇ ਨਪੋਲੀਅਨ ਦੀ ਵੱਛੀ ਜੇ।
ਹਾਂਜੀ, ਨਪੋਲੀਅਨ ਦੀ ਬੱਚੀ ਆ। ਅੱਛਾ, ਆ ਵੀ ਟੀਕਾ ਭਰਾਇਆ ਸੀ।
ਹਾਂਜੀ ਹਾਂਜੀ, ਆ ਵਿਆਹ ਸੀ।
ਠੀਕ ਹੈ ਠੀਕ ਹੈ।
ਹਾਂਜੀ, ਤੇ ਇਹਦੇ ਥੱਲੇੋਂ ਅਸੀਂ ਛੱਬੀ ਸਤਾਈ ਕਿਲੋ ਦੁੱਧ ਚੋਂਦੇ ਰਹੇ।
ਤੇ ਸਭ ਦਿਖਾ ਛੱਬੀ ਸਤਾਈ ਕਿਲੋ।
ਹਾਂਜੀ, ਸੀਲ ਠੰਡੀ ਬਹੁਤ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ ਇਹਦੇ।
ਵਾਹ। ਹਾਂ ਹਾਂ, ਚਲੋ। ਤੇ ਆਪ ਕਿਹੜੇ ਦੀ ਸੀ ਜੀ ਇਹ?
ਇਹਦਾ ਨਹੀਂ ਜੇ ਪਤਾ ਮੈਂ ਭਾਜੀ।
ਅੱਛਾ, ਆਪ ਨਹੀਂ ਪਤਾ।
ਹਾਂਜੀ, ਮੈਂ ਛੋਟੀ ਬੱਚੀ ਲੈ ਕੇ ਪਾਲੀ ਸੀ
ਤੇ ਖੋਲੀ, ਬਸ ਠੀਕ, ਖੋਲੋ। ਲਓ ਜੀ ਚੈੱਕ ਕਰੋ ਜੀ, ਕਹਿੰਦੇ ਬਹੁਤ ਵੱਡੀ ਵੈੜ ਆ ਤੇ ਜਰਸੀ ਵਿੱਚ ਹੀ ਵੈੜ ਹੀ ਆ। ਤੋਰ ਲਓ ਮਾੜਾ ਜਿਹਾ। ਤੇ ਵੀਰ ਜੀ ਕਿੰਨਾ ਕਰੂ ਐਤਕੀ ਫਿਰ?
ਭਾਜੀ। ਛੱਬੀ ਸਤਾਈ ਕਿਲੋ ਦੀ ਤਾਂ ਆਪਾਂ ਗਰੰਟੀ ਦੇ ਕੇ ਦਵਾਂਗੇ ਜੀ।
ਇਹ ਇਹਨਾਂ ਇਹਨਾਂ ਨਾ ਕਰੋਗੇ ਨਾ ਜੀ?
ਹਾਂਜੀ, ਦੋ ਚਵਾਈਆਂ ਹੋ ਚੁੱਕੀਆਂ ਜੀ ਇਹਦੀਆਂ।
ਠੀਕ ਹੈ, ਵੈੜ ਵੀ ਦੁੱਧ ਵਾਲੀ ਹੈ ਜੀ ਫਿਰ।
ਹਾਂਜੀ, ਸਿੱਧੀ ਲਾ ਜਾਓ ਉਧਰ ਨੂੰ।
ਤੇ ਵੱਛੀ ਵੀ ਹੈ ਪਿਛਲੇ ਸੂਏ ਦੀ ਜੀ?
ਨਹੀਂ, ਪਿਛਲੇ ਇਹਦੀ ਵੱਛੀ ਨਹੀਂ ਗੀ, ਵੱਛੀ ਇਹ ਹੋਰ ਦੂਜੀ ਗਾਂ ਦੀ, ਉਹ ਸੇਲ ਕਰਤੀ ਆਪਾਂ।
ਹਾਂਜੀ ਠੀਕ ਠੀਕ, ਆ ਜਾਓ ਵੀਰੇ, ਆ ਜਾਓ। ਠੀਕ ਹੈ, ਅੱਛਾ ਠੀਕ ਹੈ।
ਇਹਦੀ ਵੱਛੀ ਉਹ ਪਰਲੇ ਪਾਸੇ ਵੱਜੀ। ਹਾਂਜੀ,
ਉਹ ਕਿਹੜੀ ਦੀ ਸੀ ਉਹ ਵੱਛੀ?
ਉਹ ਇਸੇ ਗਾਂ ਦੀ ਹੈ।
ਕਿਹੜੀ ਮਾਲੇ ਦੀ ਉਹ?
ਉਹ ਹੈਗੀ ਜੇ ਭਾਜੀ ਲੈਮਨੇਡ ਦੀ।
ਅੱਛਾ, ਲੈਮਨ ਹਟ ਦੀ।
ਹਾਂਜੀ,
ਆ ਜਾਓ, ਚਲੋ ਬੋਲੋ ਜੀ, ਕੀ ਮੇਰੇ ਨੇ ਜੀ?
ਜਿੱਦਾਂ ਤੁਸੀਂ ਕਹਿ ਦੋਗੇ ਜੀ।
ਨਹੀਂ ਦੱਸ ਦਿਓ ਤੁਸੀਂ, ਤੁਸੀਂ ਦੱਸਣਾ।
ਹਾਂਜੀ, ਮੁੱਲ ਭਾਜੀ ਪਚਾਸੀ ਹਜ਼ਾਰ ਕਰ ਦੇ ਕਰ ਦਾਂਗੇ, ਮਾਨ ਫੁੱਲ ਮਾਨਤਾਨ ਕਰ ਦਾਂਗੇ ਜੀ, ਜਿੰਨਾ ਤੁਸੀਂ ਕਰਾਉਣਾ ਕਰਾ ਲਿਓ ਜੀ।
ਕਰ ਦਿਓ ਜਾਇਜ਼, ਮਾਨਦਾਨ ਕਰ ਦਿਓ, ਕਰ ਦੇ ਚਲ ਬਸ ਠੀਕ।
ਆਹ ਨਪੋਲੀਅਨ ਦੀ ਵੱਛੀ ਜੀ ਇਹਦੇ ਪਿੱਛੇ।
ਤੇ ਆਹ ਵੇਖੋ ਜੀ, ਆਹ ਨਪੋਲੀਅਨ ਵੱਛੀ ਆ ਨਾ ਜੀ?
ਹਾਂਜੀ,
ਹਾਂ, ਵੱਛੀ ਬਹੁਤ ਸੋਹਣੀ ਆ ਜੀ।
ਕੱਲ ਦੀ ਰਾਤ ਦੀ ਸੂਈ ਜੇ, ਤੇ ਇੱਕ ਆਹ ਵੱਛੀ ਜੀ।
ਠੀਕ ਆ।
ਹਾਂਜੀ,
ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਛੇ ਮਹੀਨੇ ਦੀ ਹੋ ਗਈ ਜੀ।
ਇਹਦਾ ਮੁੱਲ?
ਜਾਇਜ਼ ਹੀ ਦੇ ਦਾਂਗੇ ਕਿਸੇ ਸਾਂਭਣ ਵਾਲੇ ਨੂੰ।
ਚਲੋ ਚਲੋ ਲੈ ਦੇ ਦੇ।
ਹਾਂਜੀ ਹਾਂਜੀ
ਤੇ ਜੇ ਮੇਨ ਦਾ ਇੱਕੋ ਹੀ ਇੱਕੋ ਹੀ ਬੈੜ ਆ ਬਾਈਆਂ ਕੋਲ, ਪਰ ਬਹੁਤ ਚੰਗੇ ਰਿਕਾਰਡ ਦੀ ਆ। ਤੇ ਇੱਕ ਵਾਰੀ ਮੇਰਾ ਵੀਰ ਥਣ ਲੈ ਚੈੱਕ ਕਰ ਲਓ, ਆਹ ਦੇਖੋ ਪੂਰਾ ਨੇ, ਠੀਕ ਆ। ਤੇ ਨਸਲਾ ਬੈੜ ਤੇ ਬਾਕੀ ਠੀਕ ਹੈ, ਬਾਈ ਨੇ ਬੜਾ ਸੋਹਣਾ ਭਰਾਇਆ।
ਹਾਂਜੀ ਹਾਂਜੀ।
ਚਲੋ ਬਾਈ ਜੀ ਨੰਬਰ ਆਪਣਾ ਫਿਰ।
ਨੰਬਰ ਆਪਣਾ ਭਾਜੀ ਨੜਿਨਵੇਂ ਅਠਾਸੀ ਗਿਆਰਾਂ ਪੱਚੀ ਪੈਂਤੀ ਜੀ, ਪਿੰਡ ਜੇਠੂਵਾਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ, ਗੋਲਡਨ ਗੇਟ ਤੋਂ ਦਸ ਕਿਲੋਮੀਟਰ ਜੀ।
ਹਾਂਜੀ ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।